ਪੰਜਾਬ 'ਚ ਬਿਜਲੀ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਧਰਨਾ ਜਾਰੀ ਹੈ, ਜਿੱਥੇ ਕਿ ਸਰਕਲ ਪ੍ਰਧਾਨ ਦਿਹਾਤੀ ਗੁਰਬਖਸ਼ੀਸ਼ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਦੱਸਿਆ ਕਿ ਬਿਜਲੀ ਮੰਤਰੀ, ਮੈਨੇਜਮੈਂਟ ਤੇ ਵਿੱਤ ਮੰਤਰੀ ਵੱਲੋਂ ਪਹਿਲਾਂ ਮੰਨੀਆਂ ਗਈਆਂ ਇੱਕੀ ਮੰਗਾਂ ਅੱਜ ਤੱਕ ਲਾਗੂ ਨਹੀਂ ਕੀਤੀਆਂ ਗਈਆਂ, ਉਲਟਾ ਉਹਨਾਂ ਤੇ ਟਾਲਮਟੋਲ ਕੀਤੀ ਜਾ ਰਹੀ ਹੈ। ਅਧਿਕਾਰੀਆਂ ਨੇ ਕਿਹਾ ਕਿ ਸਾਂਝੇ ਮੰਚ ਅਤੇ ਸਾਂਝੇ ਫੋਰਮ ਵੱਲੋਂ ਦਿੱਤੀ ਕਾਲ ਅਨੁਸਾਰ ਸੂਬੇ ਭਰ ਦੇ ਸਬ ਡਿਵੀਜ਼ਨ ਤੇ ਡਿਵੀਜ਼ਨਾਂ ਵਿੱਚ ਰੈਲੀਆਂ ਤੇ ਫੂਕ ਮੁਸ਼ਾਇਰੇ ਕੀਤੇ ਗਏ ਨੇ। ਚੰਡੀਗੜ੍ਹ 'ਚ ਹੋਈਆਂ ਰੈਲੀਆਂ, ਮੀਟਿੰਗ 'ਚ ਵੀ ਕੋਈ ਸਕਾਰਾਤਮਕ ਨਤੀਜਾ ਨਹੀਂ ਨਿਕਲਿਆ, ਜਿਸ ਕਾਰਨ ਕਰਮਚਾਰੀਆਂ ਨੇ ਸਮੂਹ ਛੁੱਟੀ ਦਾ ਐਲਾਨ ਕੀਤਾ, ਜੋ ਕਿ ਗਿਆਰਾਂ, ਬਾਰਾਂ ਤੇ ਤੇਰਾਂ ਅਗਸਤ ਨੂੰ, ਜੋ ਹੁਣ ਚੌਦਾਂ ਤੇ ਪੰਦਰਾਂ ਅਗਸਤ ਤੱਕ ਵਧਾ ਦਿੱਤੀ ਗਈ ਹੈ।
ਮੇਰਾ ਨਾਮ ਗੁਰਬਖਸ਼ੀਸ਼ ਸਿੰਘ ਹੈ, ਮੈਂ ਸਰਕਲ ਪ੍ਰਧਾਨ ਦਿਹਾਤੀ ਤੋਂ ਹਾਂ। ਅੱਜ ਇਹ ਜਿਹੜਾ ਰੋਸ ਧਰਨਾ ਲਾਇਆ ਗਿਆ ਵਾ, ਜਿਹੜੀਆਂ ਸਾਡੀਆਂ ਮੰਗਾਂ ਬਿਜਲੀ ਮੰਤਰੀ ਵੱਲੋਂ, ਮੈਨੇਜਮੈਂਟ ਵੱਲੋਂ, ਵਿੱਤ ਮੰਤਰੀ ਵੱਲੋਂ ਮੰਨੀਆਂ ਗਈਆਂ ਸੀ, ਉਹ ਇੱਕੀ ਮੰਗਾਂ ਵੀ ਲਾਗੂ ਨਹੀਂ ਕੀਤੀਆਂ। ਉਹਦੇ ਵਿੱਚ ਵੀ ਟਾਲ ਮਟੋਲ ਕੀਤਾ ਜਾ ਰਿਹਾ ਵਾ। ਉਹ ਟਾਲ ਮਟੋਲ ਦੇ ਰੋਸ ਵਿੱਚ ਸਾਡੇ ਸਾਂਝੇ ਮੰਚ ਤੇ ਸਾਂਝੇ ਫੋਰਮ ਵੱਲੋਂ ਜੋ ਕਾਲ ਦਿੱਤੀ ਗਈ ਸੀ, ਉਹਦੇ ਮੁਤਾਬਕ ਅਸੀਂ ਸਬ ਡਿਵੀਜ਼ਨ, ਡਿਵੀਜ਼ਨਾਂ ਵਿੱਚ ਰੈਲੀਆਂ ਕਰਦੇ, ਅਰਥੀ ਫੂਕ ਮੁਜ਼ਾਹਰੇ ਕਰਦੇ ਕਰਦੇ ਔਰ ਰੋਸ ਧਰਨੇ ਤੇ ਆ ਗਏ ਹਾਂ, ਕਿਉਂਕਿ ਪਿਛਲੇ ਸਮੇਂ ਦੌਰਾਨ ਕੁਝ ਦਿਨ ਪਹਿਲਾਂ ਵੀ ਚੰਡੀਗੜ੍ਹ ਵਿੱਚ ਮੀਟਿੰਗ ਮੀਟਿੰਗ ਹੋਈ, ਉਹ ਮੀਟਿੰਗ ਵਿੱਚ ਵੀ ਕੋਈ ਹਾਂ ਪੱਖੀ ਸਿੱਟਾ ਨਹੀਂ ਨਿਕਲਿਆ, ਜਿਸ ਕਰਕੇ ਹੁਣ ਇਹ ਸਮੂਹ ਛੁੱਟੀ ਸ਼ੁਰੂ ਕੀਤੀ ਸੀ, ਜੋ ਕਿ ਗਿਆਰਾਂ, ਬਾਰਾਂ, ਤੇਰਾਂ ਨੂੰ ਸੀ, ਉਸ ਨੂੰ ਹੁਣ ਵਧਾ ਕੇ ਚੌਦਾਂ, ਪੰਦਰਾਂ ਵੀ ਕਰ ਦਿੱਤਾ ਗਿਆ ਹੈ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਅਸੀਂ ਜੋ ਵੀ ਸਾਨੂੰ ਸਾਡੀ ਲੀਡਰਸ਼ਿਪ ਹੁਕਮ ਕਰੇਗੀ, ਉਹਦੇ ਮੁਤਾਬਕ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਜੋ ਵੀ ਹੋ ਸਕਿਆ ਕਰਾਂਗੇ, ਕਿਉਂਕਿ ਸਾਡੀਆਂ ਮੰਗਾਂ ਸਾਡੇ ਭੱਤੇ ਜਾਇਜ਼ ਨੇ। ਸਾਡੇ ਮੁਲਾਜ਼ਮ ਜੋ ਕਿ ਪਿਛਲੇ ਸਮੇਂ ਦੌਰਾਨ ਬਹੁਤ ਸ਼ਹੀਦ ਹੋ ਗਏ ਆ, ਜਿਨ੍ਹਾਂ ਨੂੰ ਕਰੰਟ ਪੈਣ ਨਾਲ ਉਹਨਾਂ ਦੀਆਂ ਮੌਤਾਂ ਗਈਆਂ, ਉਹਨਾਂ ਨੂੰ ਵੀ ਜਿਹੜਾ ਵਾ ਬਣਦਾ ਹੱਕ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਇਸ ਰੋਸ ਧਰਨੇ ਤੇ ਸਮੂਹ ਛੁੱਟੀ ਤੇ ਗਏ ਆ। ਸਮੂਹ ਪੰਜਾਬ ਦੇ ਮੁਲਾਜ਼ਮ ਕਿਰਤੀ ਕਾਮੇ।
ਮੈਂ ਰਕੇਸ਼ ਕੁਮਾਰ, ਕਨਵੀਨਰ ਬਾਰਡਰ ਜ਼ੋਨ ਏਟਕ ਜਥੇਬੰਦੀ ਤੋਂ। ਸਾਡਾ ਜਿਹੜਾ ਜੁਆਇੰਟ ਫੋਰਮ ਆ ਤੇ ਏਕਤਾ ਮੰਚ ਤੇ ਇੰਜੀਨੀਅਰਿੰਗ ਐਸੋਸੀਏਸ਼ਨ, ਉਹਨਾਂ ਵੱਲੋਂ ਜਿਹੜੀ ਆ ਗ੍ਰਿਡ ਮੇਨਟੇਨੈਂਸ ਵੱਲੋਂ ਜਿਹੜਾ ਇੱਕ ਕਾਲ ਦਿੱਤੀ ਗਈ ਸੀ ਸਮੂਹਿਕ ਛੁੱਟੀ ਦੀ ਗਿਆਰਾਂ, ਬਾਰਾਂ ਤੇ ਤੇਰਾਂ ਦੀ। ਸਾਡੀਆਂ ਜਿਹੜੀਆਂ ਬਿਜਲੀ ਬੋਰਡ ਦੀਆਂ ਕਾਫੀ ਲੰਬੇ ਸਮੇਂ ਤੋਂ ਮੰਗਾਂ ਸੀਗੀਆਂ, ਜਿਹੜੀਆਂ ਲਮਕਾ ਕੇ ਰੱਖੀਆਂ ਹੋਈਆਂ ਸਰਕਾਰ ਨੇ, ਮੈਨੇਜਮੈਂਟ ਨੇ।
ਦਸ ਤਰੀਕ ਨੂੰ ਦੇਰ ਰਾਤ ਤੱਕ ਇੱਕ ਮੀਟਿੰਗ ਚੱਲੀ ਆ, ਜਿਹਦੇ ਵਿੱਚ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਔਰ ਬਿਜਲੀ ਮੰਤਰੀ ਸਾਹਿਬ ਜਿਹੜੇ ਆ ਉਹ ਮੰਨ ਕੇ ਗਏ ਵੀ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ ਔਰ ਇਹ ਮੰਨੀਆਂ ਜਾ ਚੁੱਕੀਆਂ, ਪਰ ਉਹਨਾਂ ਨੂੰ ਲਾਗੂ ਕਰਨ ਵਾਸਤੇ ਤਿਆਰ ਨਹੀਂ। ਮੈਨੇਜਮੈਂਟ ਜਿਹੜੀ ਆ ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਸਾਡੇ ਜਿਹੜੀ ਸੀਨੀਅਰ ਲੀਡਰਸ਼ਿਪ ਸੀ ਉਸਨੇ ਫਿਰ ਸਾਡਾ ਜਿਹੜਾ ਸਮੂਹਿਕ ਛੁੱਟੀ ਦਾ ਜਿਹੜਾ ਸੀਗਾ ਉਹ ਸਾਨੂੰ ਕਾਲ ਦਿੱਤੀ ਸੀ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪਾਵਰ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ ਵਿਖੇ ਇੱਕ ਵਿਸ਼ਾਲ ਜਿਹੜਾ ਉਹ ਧਰਨੇ ਦੇ ਰੂਪ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸਰਕਾਰ ਦੇ ਵਿਰੁੱਧ, ਮੈਨੇਜਮੈਂਟ ਦੇ ਵਿਰੁੱਧ।
ਅੱਜ ਜੋ ਧਰਨਾ ਵਾ, ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਜੋ ਕਿ ਦਸ ਤਰੀਕ ਦੇ ਵਿੱਚ ਹਰਪਾਲ ਸਿੰਘ ਚੀਮਾ ਜੀ ਵਿੱਤ ਮੰਤਰੀ, ਬਿਜਲੀ ਮੰਤਰੀ ਪੀਟੀਓ ਹਰਭਜਨ ਸਿੰਘ ਤੇ ਮੈਨੇਜ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ ਪੱਚੀ ਮੰਗਾਂ ਦੀ ਜਿਹੜੀ ਸਹਿਮਤੀ ਬਣੀ ਸੀਗੀ, ਉਸ ਨੂੰ ਜਾਇਜ਼ ਮੰਗਾਂ ਨੂੰ ਜਿਹੜਾ ਮੰਨਿਆ ਗਿਆ ਸੀਗਾ, ਪਰੰਤੂ ਉਹਦੇ ਬਾਰੇ ਕੋਈ ਸਰਕੂਲਰ ਜਾਰੀ ਨਾ ਕੀਤਾ ਗਿਆ ਤੇ ਉਹਦੇ ਤੇ ਫਿਰ ਦੁਬਾਰਾ ਵਿਚਾਰਨ ਦੀ ਗੱਲ ਕਰਕੇ ਇਸ ਮੀਟਿੰਗ ਨੂੰ ਜਿਹੜਾ ਅ, ਸਿਰੇ ਨਹੀਂ ਚੜਾਇਆ ਗਿਆ ਤੇ ਉਹ ਮੰਗਾਂ ਨਾ ਮੰਨਣ ਕਰਕੇ ਇਹ ਜਿਹੜਾ ਧਰਨਾ ਜਿਹੜਾ ਇਹ ਸਮੂਹਿਕ ਛੁੱਟੀ ਜਿਹੜੀ ਆ ਗਿਆਰਾਂ, ਬਾਰਾਂ, ਤੇਰਾਂ ਦੀ ਕੀਤੀ ਗਈ ਸੀ। ਪਰੰਤੂ ਸਰਕਾਰ ਵੱਲੋਂ ਜਿਹੜਾ ਉਹਦਾ ਵਤੀਰਾ, ਜਿਹੜਾ ਘਮੰਡੀ ਵਤੀਰਾ ਵੇਖ ਕੇ ਦੋ ਦਿਨ ਦੀ ਛੁੱਟੀ ਜਿਹੜੀ ਆ ਚੌਦਾਂ ਤੋਂ ਪੰਦਰਾਂ ਤੇ ਹੋਰ ਵਧਾਈ ਗਈ ਹੈ। ਜੇਕਰ ਹਜੇ ਵੀ ਸਰਕਾਰ ਇਸ ਤੋਂ ਨਹੀਂ ਮੰਨਦੀ ਤੇ ਇਸ ਤੋਂ ਅੱਗੇ ਵੀ ਹੋਰ ਜਿਹੜਾ ਸੰਘਰਸ਼ ਲੰਬਾ ਵੀ ਕੀਤਾ ਜਾ ਸਕਦਾ। ਉਸ ਤੋਂ ਬਾਅਦ ਹੋਰ ਜਿਹੜੀਆਂ ਡਿਮਾਂਡਾਂ ਸਾਡੀਆਂ, ਜਿਵੇਂ ਕਿ ਪੈਂਤੀ ਚਾਰ ਸੌ ਦਾ, ਸਲੇਸ਼ੀਅਮ ਦਾ, ਜਿਹੜੀ ਸਟਾਫ ਦੀ ਘਾਟ ਆ, ਜਿਹੜੇ ਡੀਏ ਦੀਆਂ ਕਿਸ਼ਤਾਂ ਨੇ, ਏਰੀਅਰ ਦੀ ਏਰੀਅਰ ਦੀਆਂ ਕਿਸ਼ਤਾਂ ਜਿਹੜੀਆਂ ਕੋਈ ਛੱਤੀ, ਕੋਈ ਪੰਤਾਲੀ, ਕਿੰਨੀਆਂ ਕਿੰਨੀਆਂ ਕਿਸ਼ਤਾਂ ਦਿੱਤਾ ਜਾਂਦਾ ਪਿਆ ਵਾ, ਹੋਰ ਜਿਹੜੀਆਂ ਕਈ ਡਿਮਾਂਡਾਂ ਨੇ ਉਹਦੇ ਤੇ ਇਸ ਕਰਕੇ ਜਿਹੜਾ ਇਹ ਮੰਨਿਆ ਮੰਗਾਂ ਨੂੰ ਨਹੀਂ ਲਾਗੂ ਕੀਤਾ ਜਾ ਰਿਹਾ, ਤਾਂ ਜੋ ਇਹ ਧਰਨਾ ਜਿਹੜਾ ਲਗਾਤਾਰ ਜਦ ਤੱਕ ਪੰਦਰਾਂ ਤੱਕ ਤੇ ਜਾਰੀ ਰਹੇਗਾ। ਉਸ ਤੋਂ ਬਾਅਦ ਜੇਕਰ ਕੋਈ ਗੱਲ ਨਾ ਬਣੀ ਤੇ ਇਸ ਤੋਂ ਅੱਗੇ ਵੀ ਹੋ ਸਕ- ਇਹ ਜਾਰੀ ਹੋ ਸਕਦਾ ਵਾ।